ਅਰਦਾਸ ਕਰਕੇ ਤੇ ਜਾ ਸਰਹੰਦ ਦੀ ਧਰਤੀ ਦੇ ਉੱਤੇ ਜੈਨ ਖਾਨ ਨੂੰ ਸੋਧਣ ਵਾਸਤੇ ਡੇਰੇ ਲਾਏ। ਪਤਾ ਲੱਗਾ ਵੀ ਜੈਨ ਖਾਨ ਸਰਹੰਦ ਤੋਂ ਬਾਹਰ ਹੈ। ਸਰਦਾਰ ਜੱਸਾ ਸਿੰਘ ਕਹਿੰਦੇ, ਹੋਰ ਵੀ ਵਧੀਆ ਵੀ ਇਹਨੂੰ ਸਰਹੰਦ ਦੇ ਵਿੱਚ ਵੜਨ ਹੀ ਨਾ ਦਈਏ। ਰਾਹ 'ਚ ਹੀ ਡੇਰੇ ਲਾ ਲਏ। ਉਹਨੂੰ ਪਤਾ ਲੱਗਿਆ ਜੈਨ ਖਾਨ ਨੂੰ ਵੀ ਸਿੱਖ ਰਾਹ ਹੀ ਰੋਕੀ ਖੜ੍ਹੇ ਨੇ ਤੇ ਸਰਹੰਦ 'ਚ ਵੜਨ ਨਹੀਂ ਦਿੰਦੇ। ਉਹਨੇ ਕਿਹਾ ਵੀ ਕੋਈ ਨਾ, ਭਰਮਾ ਲੈਂਦੇ ਹਾਂ ਇੱਕ ਪਾਸੇ ਨੂੰ, ਥੋੜ੍ਹੇ ਭੇਜ ਕੇ ਸਿੰਘ ਤੇ ਨਗਾਰੇ ਵਜਾ ਦਿੰਦੇ ਹਾਂ, ਸਿੰਘ ਉੱਧਰ ਨੂੰ ਹੋ ਜਾਣਗੇ ਤੇ ਆਪਾਂ ਸਰਹੰਦ 'ਚ ਵੜ ਜਾਂਗੇ। ਤੇ ਜਿਨ੍ਹਾਂ ਨੇ ਰਾਹ ਰੋਕਿਆ ਸੀ, ਉਹ ਕਿਹੜਾ ਬੱਚੇ ਸੀ ਅੱਗੇ? ਉਹਨਾਂ ਦੀਆਂ ਤੇ ਉਮਰਾਂ ਹੀ ਮੈਦਾਨੇ ਜੰਗ ਦੇ ਵਿੱਚ ਤੇ ਇਹੋ ਜਿਹੇ ਪੈਂਤੜਿਆਂ ਨੂੰ ਖੇਡਦਿਆਂ ਲੰਘੀਆਂ ਸੀ। ਸਾਰੇ ਪ੍ਰਬੰਧ ਕੀਤੇ ਸੀ ਜੱਸਾ ਸਿੰਘ ਹੋਣਾਂ ਨੇ। ਜੈਨ ਖਾਨ ਸਰਹੰਦ 'ਚ ਵੜਨ ਦੇ ਯਤਨ ਕਰਦਾ ਹੋਇਆ ਹੀ ਤਾਰਾ ਸਿੰਘ ਨਾਂ ਦੇ ਇੱਕ ਗੁਰਸਿੱਖ ਦੇ ਹੱਥੋਂ ਮਰ ਗਿਆ। ਸਰਹੰਦ ਤੇ ਕਬਜ਼ਾ ਹੋਇਆ। ਜਦੋਂ ਕਬਜ਼ਾ ਹੋਇਆ ਸਰਹੰਦ ਦੇ ਉੱਤੇ, ਸਰਹੰਦ ਦਾ ਤੇ ਨਾਂ ਲੈ ਕੇ ਕਚੀਚੀਆਂ ਆ ਜਾਂਦੀਆਂ ਸੀ ਸਿੱਖਾਂ ਦੇ। ਸ਼ਬਦ ਨਾਂ ਵੀ ਨਹੀਂ ਸੀ ਲੈਂਦੇ ਸਰਹੰਦ ਦਾ, ਗੁਰੂ ਮਾਰੀ ਕਹਿੰਦੇ ਹੁੰਦੇ ਸੀ। ਹੁਣ ਜਦੋਂ ਸਰਹੰਦ ਸਿੱਖਾਂ ਦੇ ਸਾਹਮਣੇ ਹੈ, ਜਿਹਨੂੰ ਜਿੰਨਾ ਰੋਹ ਸੀ ਉਹ ਕੰਧਾਂ ਦੀਵਾਰਾਂ ਦੇ ਉੱਤੇ ਕੱਢਣ ਲੱਗ ਗਿਆ। ਵੱਡੀਆਂ ਵੱਡੀਆਂ ਇਮਾਰਤਾਂ ਮਿੱਟੀ 'ਚ ਮਿਲਣੀਆਂ ਸ਼ੁਰੂ ਹੋਈਆਂ। ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ ਤੇ ਕੁਝ ਕਾਰਨਾਂ ਕਰਕੇ ਕਾਫੀ ਸਰਹੰਦ ਬਚ ਗਈ ਸੀ, ਪਰ ਅੱਜ ਜੋ ਕੁਝ ਵਾਪਰਿਆ, ਇਹ ਦਿਨ ਸੀ 14 ਜਨਵਰੀ 1764 ਦਾ। ਆਣ ਕੇ ਸਰਦਾਰ ਜੱਸਾ ਸਿੰਘ ਨੂੰ ਕਿਸੇ ਗੁਰਸਿੱਖ ਨੇ ਕਿਹਾ, ਬਾਬਾ ਜੀ, ਕਲਗੀਧਰ ਪਿਤਾ ਨੇ ਕਿਹਾ ਸੀ ਸਰਹੰਦ ਦੀ ਇੱਟ ਨਾਲ ਇੱਟ ਖੜਕੇਗੀ, ਇਹਦੇ ਤੇ ਖੋਤਿਆਂ ਨਾਲ, ਗਧਿਆਂ ਨਾਲ ਹਲ ਚੱਲਣਗੇ। ਤੇ ਬਾਬਾ ਜੱਸਾ ਸਿੰਘ ਹੱਸ ਕੇ ਕਹਿੰਦੇ, ਫਿਰ ਅੱਜ ਉਹ ਸਮਾਂ ਆ ਗਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗਧੇ ਮੰਗਾ ਲਏ, ਹਲ ਪਾ ਲਏ ਤੇ ਫੜ ਲਏ ਵੱਡੇ ਵੱਡੇ ਜਰਨੈਲਾਂ ਨੇ। ਬਾਬਾ ਚੜ੍ਹਤ ਸਿੰਘ ਹੋਣਾਂ ਨੇ, ਨਵਾਬ ਕਪੂਰ ਸਿੰਘ ਹੋਣੀਂ ਤੇ ਚੜ੍ਹਾਈ ਕਰ ਚੁੱਕੇ ਸੀ ਉਸ ਸਮੇਂ ਤੱਕ। ਹਰੀ ਸਿੰਘ ਭੰਗੀ ਜਿਉਂਦੇ, ਜਿੰਨੇ ਵੀ ਗੁਰੂ ਕੇ ਸਿੱਖ ਸੀ, ਕਿਉਂਕਿ ਇਹ ਸਮਾਂ ਉਹਨਾਂ ਜਰਨੈਲਾਂ ਦੀ ਢਲਦੀ ਉਮਰ ਦਾ ਸੀ, ਜਿਨ੍ਹਾਂ ਨੇ ਆਪਣਾ ਪਿੰਡਾ ਮੈਦਾਨੇ ਜੰਗ ਦੇ ਨਾਲ ਜ਼ਖਮ ਖਾ ਖਾ ਕੇ ਹੂੰਝ ਲਿਆ ਹੋਇਆ ਸੀ। ਅੱਜ ਸਰਹੰਦ ਸ਼ਹਿਰ ਜਿੱਦਾਂ ਪੈਲੀ ਨਹੀਂ ਵਾਹੀਦੀ ਆਪਾਂ, ਪੈਲੀ ਵਾਂਗੂ ਸਰਹੰਦ ਸ਼ਹਿਰ ਵਾਹ ਕੇ ਰੱਖ ਦਿੱਤਾ ਸਿੱਖਾਂ ਨੇ। ਜਦੋਂ ਵਾਹ ਚੱਲੀ, ਜਿਹਦੀ ਜਿੰਨੀ ਤਾਕਤ ਚੱਲੀ, ਉਹਨੇ ਸਰਹੰਦ ਦੀਆਂ ਇੱਟਾਂ ਪੁੱਟ-ਪੁੱਟ ਸਤਲੁਜ ਦੇ ਵਿੱਚ ਸੁੱਟੀਆਂ। ਹੁਣ ਸਮਾਂ ਆਇਆ, ਕਿਉਂਕਿ ਸਰਹੰਦ ਬਹੁਤ ਲੰਮਾ, 220 ਮੀਲ, 220 ਮੀਲ ਲੰਬਾ ਸੀ ਤੇ 160 ਮੀਲ ਚੌੜਾ ਇਲਾਕਾ ਸੀ, ਐਡਾ ਲੰਬਾ ਸੀ ਸਰਹੰਦ ਦਾ ਸੂਬਾ। ਸਿੱਖਾਂ ਨੇ ਹੁਣ ਆਪਣੇ ਘੋੜੇ ਥਾਵਾਂ ਥਾਵਾਂ ਦੇ ਉੱਤੇ ਆਲੇ ਦੁਆਲੇ ਫੇਰ ਕੇ ਇਲਾਕੇ ਮੱਲਣੇ ਸ਼ੁਰੂ ਕੀਤੇ, ਪਰ ਸਰਹੰਦ ਸ਼ਹਿਰ ਲੈਣ ਵਾਸਤੇ ਕੋਈ ਤਿਆਰ ਨਾ ਹੋਵੇ। ਇੱਕ ਮੁਹੱਲਾ ਸਰਹੰਦ ਦਾ ਜਿਹੜਾ ਬਚ ਗਿਆ, ਉਸ ਮੁਹੱਲੇ ਦੇ ਲੋਕਾਂ ਨੂੰ ਬਾਹਰ ਕੱਢ ਕੇ ਸਿੱਖਾਂ ਨੇ ਕਿਹਾ ਵੀ ਆਹ ਸਾਰੇ ਜਰਨੈਲ ਸਿੱਖਾਂ ਦੇ ਤੁਹਾਡੇ ਸਾਹਮਣੇ ਨੇ, ਜਿਹਦਾ ਪੱਲਾ ਫੜ ਲੋਗੇ, ਸਰਹੰਦ ਸ਼ਹਿਰ ਉਹਦੇ ਹਵਾਲੇ ਕਰ ਦਿਆਂਗੇ। ਉਹਨਾਂ ਨੇ ਸਰਦਾਰ ਬੁੱਢਾ ਸਿੰਘ ਦਾ ਪੱਲਾ ਫੜ ਲਿਆ।
ਸਿੱਖਾਂ ਨੇ ਸਰਹੰਦ ਸ਼ਹਿਰ ਬਾਬਾ ਬੁੱਢਾ ਸਿੰਘ ਨੂੰ ਦੇ ਦਿੱਤਾ, ਪਰ ਉਹ ਵੀ ਅੰਦਰੋਂ ਰਜ਼ਾਮੰਦ ਨਹੀਂ ਸੀ ਲੈਣ ਵਾਸਤੇ। 25,000 ਰੁਪਈਏ 'ਚ ਸਰਹੰਦ ਸ਼ਹਿਰ ਉਹਨੇ ਆਲਾ ਸਿੰਘ ਪਟਿਆਲੇ ਵਾਲੇ ਨੂੰ ਵੇਚ ਦਿੱਤਾ ਵੀ ਤੂੰ ਰੱਖ ਲੈ, ਇੱਥੇ ਜੀਅ ਨਹੀਂ ਕਰਦਾ ਇੱਥੇ ਹਕੂਮਤ ਕਰਨ ਵਾਸਤੇ, ਇੱਥੇ ਕਲਗੀਧਰ ਦੇ ਲਾਲਾਂ ਦਾ ਖੂਨ ਡੁੱਲ੍ਹਿਆ। ਹੁਣ ਉੱਥੇ ਇੱਕ ਜਿਹੜੀ ਘਟਨਾ ਵਾਪਰੀ, ਬਹੁਤ ਧਨ ਪ੍ਰਾਪਤ ਹੋਇਆ ਲੁੱਟ ਦੇ ਵਿੱਚੋਂ। ਸਰਦਾਰ ਜੱਸਾ ਸਿੰਘ ਨੇ ਇੱਕ ਚਾਦਰ ਵਿਛਾਈ ਸਰਹੰਦ ਦੀ ਧਰਤੀ ਤੇ, ਤੇ ਜਰਨੈਲਾਂ ਨੂੰ, ਮੁਖੀਆਂ ਨੂੰ, ਸਰਦਾਰਾਂ ਨੂੰ, ਸਿੱਖਾਂ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ, 62 ਤੋਂ ਲੈ ਕੇ 64 ਤੱਕ 2 ਸਾਲ ਹੋ ਗਏ ਨੇ, ਹਰਮੰਦਰ ਸਾਹਿਬ ਦਾ ਮਲਬਾ ਅੰਮ੍ਰਿਤਸਰ ਦੇ ਵਿੱਚ ਪਿਆ। ਤੇ ਰੀਝ ਹੈ, ਹਰ ਸਿੱਖ ਦੀ ਰੀਝ ਹੈ, ਹਰਮੰਦਰ ਨੂੰ ਦੁਬਾਰਾ ਉਸਾਰੀਏ, ਉਹਦੀ ਸੇਵਾ ਵਾਸਤੇ ਧਨ ਚਾਹੀਦਾ। ਆਹ ਚਾਦਰ ਹੈ, ਉਹਨੂੰ ਨਾਮ ਦਿੱਤਾ ਗੁਰੂ ਦੀ ਚਾਦਰ। ਤੇ ਜਿਹੜਾ ਵੀ ਤੁਹਾਡੇ ਚੋਂ ਹਰਮੰਦਰ ਸਾਹਿਬ ਦੀ ਸੇਵਾ ਦੇ ਵਿੱਚ ਆਪਣੀ ਸੇਵਾ ਪਾਉਣਾ ਚਾਹੁੰਦਾ ਹੈ, ਉਹ ਇੱਥੇ ਢੇਰੀ ਲਾ ਦਿਓ। ਉਹਨਾਂ ਸਮਿਆਂ ਦਾ 5 ਲੱਖ ਰੁਪਈਆ ਵੱਡੇ ਵੱਡੇ ਜਰਨੈਲਾਂ ਨੇ ਢੇਰੀ ਕਰ ਦਿੱਤਾ। ਸਰਦਾਰ ਜੱਸਾ ਸਿੰਘ ਦੇ ਹਿੱਸੇ ਜਿੰਨਾ ਵੀ ਆਇਆ ਸੀ, ਉਹਨੇ ਸਾਰੇ ਦਾ ਸਾਰਾ ਧਨ ਉਸ ਚਾਦਰ ਤੇ ਰੱਖ ਦਿੱਤਾ, ਜਿਹੜਾ 9 ਲੱਖ ਦੇ ਕਰੀਬ ਸੀ, ਇਕੱਲਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ। 5 ਲੱਖ ਬਾਕੀ, 9 ਲੱਖ ਇਹ, 14 ਲੱਖ ਰੁਪਈਆ ਉਹਨਾਂ ਸਮਿਆਂ ਦਾ ਸਰਦਾਰ ਦੇਸ ਰਾਜ ਦੇ ਹਵਾਲੇ ਕਰਕੇ ਤੇ ਸਿੱਖਾਂ ਨੇ ਕਿਹਾ, ਤੁਸੀਂ ਹਰਮੰਦਰ ਨੂੰ ਉਸਾਰੋ। ਪਹਿਲੀ ਨੀਂਹ ਸਾਈਂ ਮੀਆਂ ਮੀਰ ਜੀ ਨੇ ਰੱਖੀ। ਹਾਲਾਂਕਿ ਕੁਝ ਵਿਦਵਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵੀ ਜ਼ਿਕਰ ਕਰਦੇ ਨੇ ਕਿ ਨੀਂਹ ਗੁਰੂ ਅਰਜਨ ਦੇਵ ਜੀ ਨੇ ਰੱਖੀ। ਹੁਣ ਦੂਜੀ ਵਾਰ ਹਰਮੰਦਰ, ਕਿਉਂਕਿ ਅੱਜ ਜਿਸ ਹਰਮੰਦਰ ਸਾਹਿਬ ਦੇ ਅਸੀਂ ਦਰਸ਼ਨ ਕਰਦੇ ਹਾਂ, ਇਹਦੀ ਨੀਂਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਰੱਖੀ। ਜਦੋਂ ਨੀਂਹ ਰੱਖਣ ਦੀ ਗੱਲ ਚੱਲੀ ਨਾ ਵੀ ਨੀਂਹ ਕੌਣ ਰੱਖੇਗਾ, ਤੇ ਕੌਮ ਨੇ ਐਲਾਨੀਆ ਤੌਰ ਤੇ ਕਿਹਾ ਕਿ ਹਰਮੰਦਰ ਸਾਹਿਬ ਦੀ ਨੀਂਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਰੱਖੇਗਾ। ਉਹਨਾਂ ਹਰਮੰਦਰ ਸਾਹਿਬ ਦੀ ਨੀਂਹ ਰੱਖੀ। ਉਸ ਤੋਂ ਬਾਅਦ ਦਾ ਜਿਹੜਾ ਸਮਾਂ ਹੈ, ਕਿਉਂਕਿ ਉਦੋਂ ਤੱਕ ਕਰੀਬਨ ਕਰੀਬਨ ਬਹੁਤੇ ਇਲਾਕੇ ਦੇ ਵਿੱਚ ਸਿੱਖਾਂ ਦਾ ਰਾਜ ਸਥਾਪਿਤ ਹੋ ਚੁੱਕਾ ਸੀ।